ਦੀਵਾਲੀ ਦੇ ਤਿਉਹਾਰ ਦੀ ਬਾਜ਼ਾਰਾਂ ਵਿੱਚ ਰੌਣਕ ਹੈ। ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ ਦੇ ਵਿੱਚ ਇਸ ਤਿਉਹਾਰ ਦੀ ਉਡੀਕ ਬੇਸਬਰੀ ਨਾਲ ਕਰਦੇ ਹਨ ਲੋਕ। ਬੰਦੀ ਛੋੜ ਦਿਵਸ ਦੇ ਰੂਪ ਵਿੱਚ ਵੀ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਵਨ ਰਜਾਵਾਂ ਨੂੰ ਗਵਾਲੀਅਰ ਤੋਂ ਰਿਹਾ ਕੀਤਾ ਗਿਆ ਸੀ ਔਰ ਉਸ ਦੇ ਬਾਅਦ ਭਗਵਾਨ ਸ਼੍ਰੀ ਰਾਮ ਚੌਦਾਂ ਵਰਸ ਦਾ ਬਨਵਾਸ ਕੱਟ ਕੇ ਅੱਜ ਦੇ ਦਿਨ ਹੀ ਅਯੋਧਿਆ ਵਾਪਸ ਆਏ ਥੇ। ਉਹਨਾਂ ਦੀ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਗਈ ਔਰ ਪੂਰੇ ਦੇਸ਼ ਦੇ ਵਿੱਚ ਤਿਉਹਾਰ ਦਾ ਪੂਰਾ ਉਲਾਸ ਹੈ ਲੋਕਾਂ ਦੇ ਵਿੱਚ। ਹਰ ਵਿਅਕਤੀ ਆਪਣੇ ਘਰ ਨੂੰ ਸਜਾਉਣ ਦੇ ਲਈ ਸਜਾਵਟ ਦਾ ਸਮਾਨ ਜਾਂ ਬੱਚਿਆਂ ਲਈ ਨਵੇਂ ਕੱਪੜੇ ਖਰੀਦਦਾਰੀ ਕਰ ਰਿਹਾ, ਕੋਈ ਇਲੈਕਟ੍ਰੋਨਿਕ ਸਮਾਨ ਖਰੀਦ ਰਿਹਾ ਤੇ ਕੋਈ ਮਿਠਾਈ ਖਰੀਦ ਰਿਹਾ, ਕੋਈ ਆਪਣੇ ਘਰ ਦੇ ਵਿੱਚ ਦੀਵੇ ਮਿੱਟੀ ਦੇ ਖਰੀਦ ਰਿਹਾ ਤਾਂ ਕਿ ਰਾਤ ਨੂੰ ਮਾਂ ਲక్ష్ਮੀ ਦੀ ਪੂਜਾ ਦੇਸੀ ਘੀ ਜਾਂ ਸਰ੍ਹੋਂ ਦੇ ਤੇਲ ਦੇ ਨਾਲ ਜਗਾ ਕੇ ਮਾਂ ਲక్ష్ਮੀ ਦੀ ਪੂਜਾ ਕੀਤੀ ਜਾ ਸਕੇ। ਔਰ ਹਰ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਵਿੱਚ ਮਾਂ ਲక్ష్ਮੀ ਆਪਣਾ ਨਿਵਾਸ ਦੇਵੇ, ਆਪਣਾ ਵਾਸ ਕਰੇ, ਘਰਾਂ 'ਚ ਖੁਸ਼ੀਆਂ ਆਉਣ। ਇਹ ਕਾਮਨਾ ਹਰੇਕ ਵਿਅਕਤੀ ਪਰਮਾਤਮਾ ਵਾਹਿਗੁਰੂ ਤੋਂ ਕਰਦਾ ਹੈ। ਔਰ ਇਸ ਤਿਉਹਾਰ ਦੇ ਮੌਕੇ 'ਤੇ ਬਾਜ਼ਾਰਾਂ ਵਿੱਚ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮ ਸੁਰੱਖਿਆ ਕੀਤੇ ਗਏ ਹੈ। ਟ੍ਰੈਫਿਕ ਦੀ ਵਿਵਸਥਾ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਲਗਾਤਾਰ ਮਾਰਕੀਟ ਦੇ ਵਿੱਚ ਘੁੰਮ ਰਹੀ ਹੈ ਔਰ ਲੋਕਾਂ ਦੇ ਵਿੱਚ ਖਰੀਦਦਾਰੀ ਦਾ ਜਿਹੜਾ ਜੋਸ਼ ਹੈ ਉਹ ਸਾਫ਼ ਦਿਖਾਈ ਦਿੰਦਾ ਹੈ। ਭਾਵੇਂ ਬੱਚੇ ਹੈ, ਬੂਢੇ ਹੈ, ਜਵਾਨ ਹੈ, ਹਰ ਵਿਅਕਤੀ ਬਾਜ਼ਾਰ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਖੁਸ਼ ਹੈ ਔਰ ਇਸ ਤਿਉਹਾਰ ਦੇ ਇੰਤਜ਼ਾਰ ਕਰਦਾ ਹੈ। ਅਸੀਂ ਵੀ ਸਭੀ ਦੇਸ਼ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਦੀਵਾਲੀ ਦੀ ਸਮਾਣਾ ਨਿਊਜ਼ ਵੱਲੋਂ ਹਾਰਦਿਕ ਸ਼ੁਭਕਾਮਨਾ ਦਿੰਦੇ ਹਨ।
ਚੱਲ ਰਿਹਾ ਜੀ ਸਭ ਕੁਝ, ਦੇਖੋ।
ਕਿਆ ਕਿਆ ਲੈ ਰਹੇ ਹੋ ਘਰ ਨੂੰ ਸਜਾਉਣ ਲਈ?
ਘਰ ਨੂੰ, ਥਾਣੇ ਨੂੰ, ਦੋਨਾਂ ਨੂੰ ਸਜਾਵਾਂਗੇ। ਚੱਲ ਰਹੀਆਂ ਸ਼ੋਪਿੰਗਸ।
ਪੰਜਾਬ ਪੁਲਿਸ ਦੇ ਨਾਲ ਮਤਲਬ ਵਧੀਆ ਤਰੀਕੇ ਨਾਲ ਮਨਾ ਰਹੀ ਹੈ।
ਹਾਂਜੀ, ਬਹੁਤ ਵਧੀਆ, ਹਾਂਜੀ।
दिवाली पे तो हमने काफ़ी सारी चीज़ें रखी हुई हैं, जैसे हड्डी, दिए, मोमबत्ती, बहुत कुछ है। काफ़ी सामान है जो त्योहारों में जाता रहता है यहाँ से। हाँ जी, बहुत अच्छा काम चल रहा है हमारा। मिट्टी के दिए की तो सबसे ज़्यादा मानते हैं, क्योंकि ये तो पहले से ही चलता है। बाकी जिस तरह की आजकल लाइट वगैरह ये चीज़ें होती है, तो मिट्टी के मुकाबले तो कोई भी चीज़ नहीं है। इसीलिए सबसे ज़्यादा स्पेशल तो मिट्टी के दिए से ही होता है त्यौहार।
ਮਿਠਾਈ ਲੈਣੇ ਆਏ ਹੈ, ਕਾਜੂ ਕਤਲੀ, ਪੇਠਾ ਔਰ ਗੁਜੀਆ। ਉਹ ਉੱਥੇ ਲੜੀਆਂ ਵਗੈਰਾ ਲਾਈਆਂ ਨੇ, ਰੰਗੋਲੀ ਬਣਾਈ ਹੈ। ਬਹੁਤ ਮਤਲਬ ਬੇਸਬਰੀ ਨਾਲ ਇੰਤਜ਼ਾਰ ਹੁੰਦੀ ਹੈ, ਬਹੁਤ ਉਡੀਕ ਹੁੰਦੀ ਹੈ ਇਹੀ ਤਿਉਹਾਰ ਦੀ। ਸਭ ਤੋਂ ਅੱਛਾ ਤਿਉਹਾਰ ਲੱਗਦਾ ਹੈ।
ਤੁਸੀਂ ਪੜ੍ਹ ਰਹੇ ਹੋ?
ਹਾਂਜੀ।
ਮੇਘਾ, ਹੈਪੀ ਦੀਵਾਲੀ ਹੈ ਸੇਲ ਟੂ you ਸਾਰੇ ਫਰੈਂਡਸ ਨੂੰ। ਵਿੱਕੀ ਸਵੀਟ ਤੇ ਬਹੁਤ ਅੱਛੀ ਮਠਿਆਈ ਔਰ ਡਰਾਈ ਫਰੂਟ ਲਿਆ ਹੈ, ਮਠਿਆਈ ਲਈ ਹੈ, ਬਹੁਤ ਅੱਛੀ ਮਠਿਆਈ ਹੈ। ਹੈਪੀ ਦੀਵਾਲੀ ਤੇ ਪੂਰਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਸਾਰਿਆਂ ਨੂੰ।
ਸਜਾਇਆ ਜਾ ਰਿਹਾ।
ਬਹੁਤ ਅੱਛੀ ਦੀਵਾਲੀ ਮਨਾ ਰਹੀ ਹੈ, ਬਹੁਤ ਅੱਛਾ ਸੈਲੀਬ੍ਰੇਟ ਹੋ ਰਿਹਾ। Thank you.
पटाखे खरीद रहे हैं, मिठाइयाँ खरीद रहे हैं, बाकी सामान खरीद रहे हैं, फ्रूट
ਕਿਸ ਤਰ੍ਹਾਂ ਮਨਾ ਰਹੇ ਹੋ, ਇੰਜੋਏ ਕਿਸ ਤਰ੍ਹਾਂ ਕਰੋਗੇ?
पटाखे जलाकर।
ਪਟਾਕੇ ਚਲਾਓਗੇ?
ਕੀ ਨਾਮ ਹੈ ਤੁਹਾਡਾ?
ਮੇਰਾ ਰਣਵੀਰ ਸਿੰਘ ਜੀ। ਅਸੀਂ ਦੀਵੇ, ਮ- ਮੂਰਤੀਆਂ ਜੀ ਤੇ ਗੁੱਲਕ ਤੇ ਹਟੜੀ ਜੀ, ਬੜੇ ਦੀਵੇ, ਸਾਰਾ ਕੁਝ ਵੇਚ ਰਹੇ ਜੀ।
ਤਿਉਹਾਰ ਤੇ ਕੀ ਕੀ ਖਰੀਦਦਾਰੀ ਕਰ ਰਹੇ ਹੋ ਅੱਜ?
ਅਸੀਂ ਜੀ ਆਹ ਮੂਰਤੀ ਖਰੀਦ ਰਹੇ ਹਾਂ ਜੀ।
ਹਟੜੀ?
ਹਾਂਜੀ।
ਤੇ ਲక్ష్ਮੀ ਗਣੇਸ਼ ਵੀ ਲੈ ਰਹੇ ਹੋ?
ਹਾਂਜੀ।
ਕਿਸ ਤਰ੍ਹਾਂ ਦੀ ਤਿਆਰੀ ਹੈ ਦੀਵਾਲੀ ਦੀ?
ਵਧੀਆ ਚੱਲ ਰਹੀ ਹੈ ਜੀ।
ਪੂਰੀ ਤਿਆਰੀ ਚੱਲ ਰਹੀ ਹੈ?
ਹਾਂਜੀ।
ਅੰਕਲ ਜੀ, ਅਸੀਂ ਦੀਵੇ ਬਣਾ ਕੇ ਲਿਆਏ ਆ, ਮੂਰਤੀਆਂ ਹੋ ਗਈਆਂ, ਹਟੜੀ, ਗੱਲੇ, ਸਭ ਕੁਝ ਬਣਾਇਆ ਅਸੀਂ।
ਤੇ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਵਧੀਆ ਚੱਲਦਾ ਪਿਆ।
ਵਧੀਆ ਚੱਲ ਰਿਹਾ?
ਹਾਂਜੀ, ਥੋੜਾ ਬਹੁਤਾ ਪੈਂਦਾ ਵੀ ਲੋਕ ਪਾਣੀ ਵਾਲੇ ਦੀਵੇ ਮੰਗਦੇ ਨੇ, ਪਰ ਚੱਲੀ ਜਾਂਦੀ।
ਇਸਕੀ ਖਾਸੀਅਤ ਕੀ ਹੈ?
ਹਾਂਜੀ, ਇਹ ਮਿੱਟੀ ਦੇ ਨੇ।
ਇਹਨੂੰ ਸ਼ੁਭ ਮੰਨਦੇ ਹੋ?
ਹਾਂਜੀ।
ਮੇਰਾ ਇਹੀ ਸੰਦੇਸ਼ ਹੈ ਜੀ, ਪਹਿਲਾਂ ਤਾਂ ਸਾਰੇ ਸਮਾਣੇ ਵਾਸੀਆਂ ਨੂੰ ਮੇਰਾ ਨਮਸਕਾਰ। मैं एक तुम्हारी अपनी कोमल मंत। दिवाली की, विश्वकर्मा की, भैया दूज की, धनतेरस की और गुरु पूर्व की सारे समाने वासियों को ढेर ढेर बधाइयाँ। मालिक खुश रखे सारे मेरे समाने वासियों को, सारे हिंदुस्तान वासियों को खुश रखे दाता।
ਬੰਬ?
ਹਾਂਜੀ।
ਅੱਛਾ।
ਦੇਖ ਲਓ।
ਅੱਛਾ।
ਹਾਂਜੀ।
ਕਿੰਨੇ ਕਿੰਨੇ ਦੇ ਹੈ?
ਆਹ ਹੋਲਸੇਲ ਹੈ ਜੀ ਪੂਰਾ।
ਅੱਛਾ।
ਆ ਤੁਸੀਂ ਦੇਖ ਸਕਦੇ ਹੋ ਜੀ, ਹੱਥ 'ਤੇ ਫੜ ਕੇ ਵਜਾਉਣ ਵਾਲਾ ਬੰਬ ਹੈ ਜੀ।
ਅੱਛਾ।
ਸਾਡੇ ਪਾ ਜੀ ਜਿਵੇਂ ਬਲੈਂਕਟ ਹੋ ਗਏ, ਬੈੱਡ ਸ਼ੀਟਾਂ ਹੋ ਗਈਆਂ ਵੀ ਬ- ਬਾਕੀ ਬੈੱਡ ਚਾਦਰਾਂ ਹੋ ਗਈਆਂ, ਹੋਰ ਹੋ ਗਈਆਂ, ਰਜਾਈਆਂ ਹੋ ਗਈਆਂ ਜੀ।
ਜੀ,
ਇਹ ਸਭ ਹੋਲਸੇਲ 'ਚ ਵਿਕਦੀਆਂ ਜੀ।
ਦੀਵਾਲੀ ਸਹੀ ਚੱਲ ਰਹੀ ਹੈ?
ਬਹੁਤ ਵਧੀਆ ਜੀ। ਲੋਕ ਗਿਫਟ ਲੈ ਜਾਂਦੇ ਜੀ ਅਗਲਾ ਦੀਵਾਲੀ ਦੇ ਸਾਰੇ ਉਹਨਾਂ ਆਪਣਾ ਫੈਕਟਰੀਆਂ ਫੁਕਟਰੀਆਂ ਵਾਲੇ ਉਹ ਕਰਦੇ ਆ, ਸਭ ਦਿੰਦੇ ਆ, ਲੇਬਰ ਨੂੰ ਦਿੰਦੇ ਆ, ਸਭ ਦਿੰਦੇ ਆ। ਦੀਵਾਲੀ ਸਭ ਬਹੁਤ ਵਧੀਆ।
ਕਿੰਨੇ ਤੇ ਕਿੰਨੇ ਤੱਕ ਦਾ ਇਹ ਹੈ?
ਇਹ ਜੀ ਸਾਡੇ ਕੋਲ ਢਾਈ ਸੌ ਲੈ ਕੇ ਦਸ ਹਜ਼ਾਰ ਤੱਕ ਦੀ ਰੇਂਜ ਹੁੰਦੀ ਹੈ ਜੀ ਕੰਬਲ, ਰਜਾਈ, ਸ਼ੋਲ ਦੀ।
ਇਹ ਜੋ ਅੱਜ ਦਾ ਦਿਨ ਹੈ, ਜੋ ਕੱਲ੍ਹ ਨੂੰ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਬੰਦੀ ਛੋੜ ਦਿਵਸ ਹੈ। ਦੀਵਾਲੀ ਜੋ ਕਿ ਭਗਵਾਨ ਰਾਮ ਜੀ ਅਯੁੱਧਿਆ 'ਚ ਵਾਪਸ ਆਏ ਸੀ, ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਕੇ ਅੰਮ੍ਰਿਤਸਰ ਪਹੁੰਚੇ ਸੀ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਤਾਂ ਇਸ ਦੇ ਵਿੱਚ ਜੋ ਖਰੀਦਦਾਰੀ ਕੀਤੀ ਜਾ ਰਹੀ ਹੈ, ਉਹ ਸਵੀਟਸ ਦੀ ਦੁਕਾਨ 'ਚ ਮੈਂ ਖੜਾ।
ਕਿਆ ਕਿਆ ਖਰੀਦ ਰਹੇ ਹੋ ਅੱਜ?
ਮਨ ਤਾਂ ਨਹੀਂ ਕਰਦਾ ਕਿਉਂਕਿ ਇਹਨੂੰ ਮਿੱਠਾ ਜ਼ਹਿਰ ਕਿਹਾ ਜਾਂਦਾ, ਪਰ ਜਿਹੜੀ ਜ਼ਿਆਦਾ ਜ਼ਰੂਰਤ ਹੈ ਉਹ ਹੀ ਅਸੀਂ ਖਰੀਦ ਰਹੇ ਹਾਂ।
ਬਸ ਜੀ ਬਾਜ਼ਾਰ 'ਚ ਆਏ ਹਾਂ, ਮਠਿਆਈ ਮਠੂਈਆਂ ਲੈ ਰਹੇ ਹਾਂ ਤੇ ਪਰਮਾਤਮਾ ਸਭ ਨੂੰ ਟਾਈਮ ਦੇ, ਖੁਸ਼ੀਆਂ ਟਾਈਮ ਦੇ। ਲੋਕ ਇੰਜੋਏ ਕਰ ਰਹੇ ਨੇ। ਸਭ ਦੇ ਇਹੀ ਦੁਆ ਵੀ ਲੋਕ ਆਪਣੇ ਘਰੋਂ ਅਸੀਂ ਸ਼ਾਮ ਨੂੰ ਪਟਾਕੇ ਆਪਣੇ ਘਰ ਬਹਿ ਕੇ ਚਲਾਉਣ, ਸ਼ਹਿਰਾਂ 'ਚ ਹੁੱਲੜਬਾਜ਼ੀ ਨਾ ਕਰਨ, ਠੀਕ ਹੈ ਨਾ? ਇਹ ਹੀ ਲੋਕਾਂ ਨੂੰ ਸੰਦੇਸ਼ ਹੈ ਆਪਣਾ।
ਦੀਵਾਲੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ, ਹੈਪੀ ਦੀਵਾਲੀ ਸਾਰਿਆਂ ਨੂੰ। ਤੇ ਬਹੁਤ ਹੀ ਖੁਸ਼ੀ ਦਾ ਤਿਉਹਾਰ ਹੈ ਤੇ ਬੁਰਾਈ ਤੇ ਜਿੱਤ ਹੋਈ ਸੀ ਅੱਛਾਈ ਦੀ ਅੱਜ, ਤੇ ਆਪਣਾ ਸਾਰੇ ਹੀ ਜਿਵੇਂ ਖੁਸ਼ੀਆਂ ਵੰਡੀਆਂ ਜਾ ਰਹੀਆਂ ਨੇ, ਮਠਿਆਈ ਵ- ਵੰਡੀ ਜਾ ਰਹੀ ਹੈ, ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਐਨ ਕਿਰਪਾ ਮਾਲਕ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ ਜੀ। ਹਾਂਜੀ ਹਾਂਜੀ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵੇਖਣ ਨੂੰ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ। ਅੱਛਾ ਜੀ, ਬਸ ਮਠਿਆਈਆਂ ਜੀ ਬੱਚਿਆਂ ਵਾਸਤੇ, ਪਟਾਕੇ, ਹੋਰ ਕੀ ਹੈ। ਹਾਂਜੀ ਜੀ।
ਤੇਰਾ ਹਾਂ ਮਿਠਾਈਆਂ ਲੈ ਲਈਆਂ, ਹੋਰ ਚੀਜ਼ੀ ਕੀ ਲਈ ਹੈ? ਹੈ?
ਸਾਰਿਆਂ ਨੂੰ ਗੱਡੀਆਂ ਸਾਈਡ ਤੇ ਲਾਉਣ ਨੂੰ ਕਹਿ ਰਹੇ ਆ ਵੀ ਕੋਈ ਰੋਡ ਤੇ ਗੱਡੀ ਨਾ ਖਿਲਾਰੋ। ਦੀਵਾਲੀ ਦਾ ਦਿਨ ਹੈ, ਕਿਰਪਾ ਕਰਕੇ ਸਾਰੇ ਰੋਡ ਤੋਂ ਥੱਲੇ ਖਿਲਾਰੋ।
ਚਲੋ, ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।